ਪੰਜਾਬ ਦੇ ਵਿੱਚ ਸਾਰੇ ਸਕੂਲਾਂ ਦਾ ਸਮਾਂ ਬਦਲ ਦਿੱਤਾ ਗਿਆ। ਵੱਧਦੀ ਠੰਡ ਦੇ ਕਾਰਨ ਸਕੂਲਾਂ ਦਾ ਸਮਾਂ ਬਦਲਿਆ ਗਿਆ। ਸਵੇਰੇ 10 ਵਜੇ ਸੂਬੇ ਦੇ ਸਾਰੇ ਸਕੂਲ ਲੱਗਣਗੇ, ਦੁਪਹਿਰ 3 ਵਜੇ ਤੱਕ ਸਾਰੇ ਸਕੂਲ ਲੱਗਣਗੇ। 1 ਤੋਂ 14 ਜਨਵਰੀ ਤੱਕ ਸਮੇਂ ਦੇ ਵਿੱਚ ਤਬਦੀਲੀ ਹੋਈ ਹੈ, ਕਿਉਂਕਿ ਸਰਦੀਆਂ ਨੂੰ ਲੈ ਕੇ ਜਿਹੜੀਆਂ ਕਿ ਛੁੱਟੀਆਂ ਕੀਤੀਆਂ ਗਈਆਂ ਸਨ ਸਕੂਲਾਂ ਦੇ ਵਿੱਚ, ਮੁੜ ਤੋਂ ਕੱਲ੍ਹ ਨੂੰ ਜਿਹੜੇ ਕਿ ਸਰਕਾਰੀ ਸਕੂਲ ਲੱਗਣੇ ਨੇ ਇਸ ਬ੍ਰੇਕ ਤੋਂ ਬਾਅਦ। ਤੇ ਇਸ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਕਿ ਸਾਰੇ ਸਕੂਲਾਂ ਦੇ ਸਮੇਂ ਦੇ ਵਿੱਚ ਜਿਹੜੀ ਤਬਦੀਲੀ ਕੀਤੀ ਗਈ ਹੈ। ਵੱਧਦੀ ਠੰਡ ਦੇ ਕਾਰਨ ਜਿਹੜਾ ਕਿ ਸਕੂਲਾਂ ਦਾ ਸਮਾਂ ਬਦਲਿਆ ਗਿਆ, ਕਿਉਂਕਿ ਪੰਜਾਬ ਦੀ ਗੱਲ ਕਰੀਏ ਤਾਂ ਲਗਾਤਾਰ ਜਿਹੜੀ ਕਿ ਧੁੰਦ ਵਾਲਾ ਮੌਸਮ ਹੈ, ਧੁੰਦ ਦੇ ਕਾਰਨ ਵਿਜ਼ੀਬਿਲਟੀ ਬਹੁਤ ਘੱਟ ਹੁੰਦੀ ਹੈ ਤੇ ਬਹੁਤ ਜਲਦੀ 'ਚ ਬੱਚਿਆਂ ਦਾ ਸਕੂਲ ਦੇ ਵਿੱਚ ਪਹੁੰਚਣਾ ਉਹਨਾਂ ਦੇ ਮਾਪਿਆਂ ਵਾਸਤੇ ਮੁਸ਼ਕਲ ਹੁੰਦਾ ਹੈ, ਬੱਚਿਆਂ ਵਾਸਤੇ ਮੁਸ਼ਕਲ ਹੁੰਦਾ ਹੈ। ਜਦੋਂ ਧੁੰਦ ਦਾ ਮੌਸਮ ਹੁੰਦਾ ਤੇ ਕਈ ਤਰ੍ਹਾਂ ਦੇ ਹਾਦਸੇ ਦੀਆਂ ਜਿਹੜੀਆਂ ਖਬਰਾਂ ਵੀ ਸਾਹਮਣੇ ਆਉਂਦੀਆਂ, ਤੇ ਇਸੇ ਗੱਲ ਨੂੰ ਮੁੱਖ ਰੱਖਦੇ ਹੋਏ ਜਿਹੜਾ ਕਿ ਸਿੱਖਿਆ ਵਿਭਾਗ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ, ਸਾਰੇ ਸਕੂਲਾਂ ਦਾ ਸਮਾਂ ਬਦਲਿਆ ਗਿਆ। ਯਾਨੀ ਕਿ ਹੁਣ ਸਵੇਰੇ 10 ਵਜੇ ਜਿਹੜੇ ਕਿ ਸੂਬੇ ਦੇ ਸਾਰੇ ਸਕੂਲ ਲੱਗਣਗੇ ਤੇ ਦੁਪਹਿਰ 3 ਵਜੇ ਤੱਕ ਸਕੂਲ ਲੱਗਣਗੇ। 1 ਤੋਂ 14 ਜਨਵਰੀ ਤੱਕ ਦਰਅਸਲ ਇਹ ਜਿਹੜਾ ਸਮਾਂ ਬਦਲਿਆ ਹੋਇਆ ਸਮਾਂ ਹੈ, ਉਸ ਨੂੰ ਹੀ ਜਾਰੀ ਰੱਖਿਆ ਜਾਵੇਗਾ, ਕਿਉਂਕਿ ਜਿਹੜੀ ਬ੍ਰੇਕ ਹੋਈ ਸੀ ਸਰਦੀਆਂ ਨੂੰ ਲੈ ਕੇ ਤੇ ਕੱਲ ਤੋਂ ਮੁੜ ਤੋਂ ਜਿਹੜੇ ਕਿ ਸਰਕਾਰੀ ਜਿਹੜੇ ਸਾਰੇ ਸਕੂਲ ਨੇ ਜਿਹੜੇ ਉਹ ਲੱਗਣਗੇ, ਤੇ ਇਸ ਦੇ ਵਿਚਾਲੇ ਹੀ ਸਮੇਂ ਨੂੰ ਲੈ ਕੇ ਜਿਹੜੀ ਤਬਦੀਲੀ ਖਾਸ ਤੌਰ ਤੇ ਮੌਸਮ ਨੂੰ ਮੁੱਖ ਰੱਖਦੇ ਹੋਏ ਕੀਤੀ ਗਈ ਹੈ। 1 ਤੋਂ 14 ਜਨਵਰੀ ਤੱਕ ਜਿਹੜੇ ਸਵੇਰੇ 10 ਵਜੇ ਸਾਰੇ ਸਕੂਲ ਲੱਗਣਗੇ ਤੇ ਦੁਪਹਿਰ 3 ਵਜੇ ਤੱਕ ਸਕੂਲ ਲੱਗਣਗੇ। ਖਾਸ ਤੌਰ ਤੇ ਵਿਦਿਆਰਥੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਤੇ ਮਾਪਿਆਂ ਨਾਲ ਜੁੜੀ ਹੋਈ ਵੀ ਵੱਡੀ ਖਬਰ ਹੈ, ਕਿਉਂਕਿ ਮਾਪਿਆਂ ਨੇ ਬੱਚਿਆਂ ਨੂੰ ਤਿਆਰ ਕਰਕੇ ਭੇਜਣਾ ਹੁੰਦਾ ਹੈ, ਮਾਪਿਆਂ ਦੀ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਤੇ ਉਹਨਾਂ ਵਾਸਤੇ ਵੀ ਇੱਕ ਵੱਡੀ ਖਬਰ ਹੈ, ਕਿਉਂਕਿ ਮੌਸਮ ਦੇ ਲਿਹਾਜ਼ ਦੇ ਨਾਲ ਜਿਸ ਤਰੀਕੇ ਦੇ ਨਾਲ ਠੰਡ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ, ਧੁੰਦ ਵਾਲਾ ਪੰਜਾਬ ਦੇ ਵਿੱਚ ਮੌਸਮ ਹੈ, ਤੇ ਇਸੇ ਕਰਕੇ ਜਿਹੜਾ ਸਿੱਖਿਆ ਵਿਭਾਗ ਦੇ ਵੱਲੋਂ ਸਮੇਂ ਦੇ ਵਿੱਚ ਤਬਦੀਲੀ ਕੀਤੀ ਗਈ। ਯਾਨੀ ਕਿ ਹੁਣ 10 ਵਜੇ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਸਕੂਲ ਦੇ ਵਿੱਚ ਪਹੁੰਚਣਾ ਹੋਵੇਗਾ ਤੇ 3 ਵਜੇ ਤੱਕ ਜਿਹੜੇ ਕਿ ਸਕੂਲ ਲੱਗਣਗੇ।